ਦਰਬਾਰਾਂ ਵਾਲੇ, ਸੁੱਚਿਆਂ ਕਿਰਦਾਰਾਂ ਵਾਲੇ, ਵੰਡਦੇ ਨੇ ਰਹਿੰਦੇ ਸਦਾ ਪਿਆਰ,
ਹੁੰਦੀਆਂ ਜੈ ਜੈਕਾਰਾਂ। ਸਾਧੂ ਨੇ ਰੱਬ ਦੇ ਪੈਰੋਕਾਰ, ਹੁੰਦੀਆਂ ਜੈ ਜੈਕਾਰਾਂ। ਸਾਧੂ ਨੇ ਰੱਬ ਦੇ ਪੱਕੇ ਯਾਰ, ਹੁੰਦੀਆਂ ਜੈ ਜੈਕਾਰਾਂ।
ਸਾਧੂ ਤਾਂ ਦਿਲ ਦੀਆਂ ਜਾਣੇ, ਵਿਰਲਾ ਕੋਈ ਰਮਜ਼ ਪਛਾਣੇ।
ਭਰ ਭਰ ਬੁੱਕ ਬਰਕਤ ਦਿੰਦੇ, ਪਿਆਰਾਂ ਦੇ ਵਣਜ ਕਰਿੰਦੇ।
ਕਰਦੇ ਨੇ ਰਹਿੰਦੇ ਪਰ ਉਪਕਾਰ, ਹੁੰਦੀਆਂ ਜੈ ਜੈਕਾਰਾਂ।
ਸਾਧੂ ਨੇ ਰੱਬ ਦੇ ਪੈਰੋਕਾਰ, ਹੁੰਦੀਆਂ ਜੈ ਜੈਕਾਰਾਂ। ਸਾਧੂ ਨੇ ਰੱਬ ਦੇ ਪੱਕੇ ਯਾਰ, ਹੁੰਦੀਆਂ ਜੈ ਜੈਕਾਰਾਂ।
ਸ਼ੁਭ ਗੁਣ ਜਿਨ੍ਹਾਂ ਦੇ ਪੱਲੇ, ਸੁਰਤੀ ਵਿੱਚ ਸਿਮਰਨ ਚੱਲੇ। ਸ਼ੁਭ ਗੁਣ ਜਿਨ੍ਹਾਂ ਦੇ ਪੱਲੇ, ਸੁਰਤੀ ਵਿੱਚ ਸਿਮਰਨ ਚੱਲੇ।
ਲੋਕਾਂ ਨੂੰ ਦਿਸੇ ਫਕੀਰੀ, ਇਹਨਾਂ ਕੋਲ ਅਸਲ ਅਮੀਰੀ।
ਇਹਨਾਂ ਤੇ ਰਹਿੰਦਾ ਖੁਸ਼ ਕਰਤਾਰ, ਹੁੰਦੀਆਂ ਜੈ ਜੈਕਾਰਾਂ।
ਸਾਧੂ ਨੇ ਰੱਬ ਦੇ ਪੈਰੋਕਾਰ, ਹੁੰਦੀਆਂ ਜੈ ਜੈਕਾਰਾਂ। ਸਾਧੂ ਨੇ ਰੱਬ ਦੇ ਪੱਕੇ ਯਾਰ, ਹੁੰਦੀਆਂ ਜੈ ਜੈਕਾਰਾਂ।
ਨਿਰਭਉ ਨਿਰਵੈਰ ਸਦਾ ਹੀ, ਡੁੱਬ ਰਹੇ ਜੋ ਬੇੜੇ ਤਾਰੇ।
ਸੰਤਾਂ ਦੇ ਨਿੰਦਕਾਂ ਤਾਈਂ ਆਪੇ ਪਰਮੇਸ਼ਰ ਮਾਰੇ।
ਸਤਿਗੁਰ ਦੀ ਬਾਣੀ ਰਹੀ ਉਚਾਰ, ਹੁੰਦੀਆਂ ਜੈ ਜੈਕਾਰਾਂ।
ਸਾਧੂ ਨੇ ਰੱਬ ਦੇ ਪੈਰੋਕਾਰ, ਹੁੰਦੀਆਂ ਜੈ ਜੈਕਾਰਾਂ। ਸਾਧੂ ਨੇ ਰੱਬ ਦੇ ਪੱਕੇ ਯਾਰ, ਹੁੰਦੀਆਂ ਜੈ ਜੈਕਾਰਾਂ।
ਹਰ ਦਮ ਗੁਣ ਰੱਬ ਦੇ ਗਾਉਂਦੇ, ਜੀਵਨ ਦੀ ਜਾਚ ਸਿਖਾਉਂਦੇ।
ਚਿਹਰਿਆਂ ਤੇ ਨੂਰ ਨਿਭਖਦੇ, ਸੁੱਚਮ ਤੇ ਸੰਜਮ ਰੱਖਦੇ।
ਨੇੜੇ ਨਾ, ਨੇੜੇ ਨਾ ਦਿੰਦੇ ਆਉਣ ਵਿਕਾਰ, ਹੁੰਦੀਆਂ ਜੈ ਜੈਕਾਰਾਂ।
ਸਾਧੂ ਨੇ ਰੱਬ ਦੇ ਪੈਰੋਕਾਰ, ਹੁੰਦੀਆਂ ਜੈ ਜੈਕਾਰਾਂ। ਸਾਧੂ ਨੇ ਰੱਬ ਦੇ ਪੱਕੇ ਯਾਰ, ਹੁੰਦੀਆਂ ਜੈ ਜੈਕਾਰਾਂ।
ਦੁਖੀਆਂ ਦੇ ਦੁੱਖੜੇ ਕੱਟਦੇ, ਸੰਗੀਆਂ ਤੋਂ ਮੁਖ ਨਾ ਵੱਟਦੇ।
ਗਿਆਨ ਦੇ ਬਾਣ ਮਾਰਦੇ, ਪਿਆਰਾਂ ਦੀਆਂ ਕੁਲਾਂ ਤਾਰਦੇ।
ਜੀਵਨ ਦੀ, ਜੀਵਨ ਦੀ ਦਿੰਦੇ ਬਦਲ ਨੁਹਾਰ, ਹੁੰਦੀਆਂ ਜੈ ਜੈਕਾਰਾਂ।
ਸਾਧੂ ਨੇ ਰੱਬ ਦੇ ਪੈਰੋਕਾਰ, ਹੁੰਦੀਆਂ ਜੈ ਜੈਕਾਰਾਂ। ਸਾਧੂ ਨੇ ਰੱਬ ਦੇ ਪੱਕੇ ਯਾਰ, ਹੁੰਦੀਆਂ ਜੈ ਜੈਕਾਰਾਂ।
ਦ੍ਰਿਸ਼ਟੀ ਚੋਂ ਅੰਮ੍ਰਿਤ ਵਰਸੇ, ਪੀਵੇ ਜੋ ਦਰਸ਼ਨ ਪਰਸੇ। ਦ੍ਰਿਸ਼ਟੀ ਚੋਂ ਅੰਮ੍ਰਿਤ ਵਰਸੇ, ਪੀਵੇ ਜੋ ਦਰਸ਼ਨ ਪਰਸੇ।
ਬੈਂਕਾ ਗੁਰਜੰਟ ਸਿੰਘ ਸਦ ਸਾਧੂ ਦੀ ਦੀਦ ਨੂੰ ਤਰਸੇ।
ਸੋਹਣੇ ਜੋ, ਸੋਹਣੇ ਜੋ ਦਇਆ ਰੂਪ ਅਵਤਾਰ, ਹੁੰਦੀਆਂ ਜੈ ਜੈਕਾਰਾਂ।
ਸਾਧੂ ਨੇ ਰੱਬ ਦੇ ਪੈਰੋਕਾਰ, ਹੁੰਦੀਆਂ ਜੈ ਜੈਕਾਰਾਂ। ਸਾਧੂ ਨੇ ਰੱਬ ਦੇ ਪੱਕੇ ਯਾਰ, ਹੁੰਦੀਆਂ ਜੈ ਜੈਕਾਰਾਂ। ਸਾਧੂ ਨੇ ਰੱਬ ਦੇ ਪੱਕੇ ਯਾਰ, ਹੁੰਦੀਆਂ ਜੈ ਜੈਕਾਰਾਂ।
ਉਹਨਾਂ ਦੀ ਸੋਭਾ ਜੁਗ ਜੁਗ ਹੋਈ, ਕੋਈ ਨਾ ਮਿਟਣਾ।